I love Indian Army. ਤੇ ਆਹ ਦੇਖੋ ਕਿੰਨਾ ਸੁੰਦਰ ਵਿਊ ਆ, ਦੇਖੋ ਚਾਰੇ ਪਾਸੇ ਪਹਾੜੀਆਂ। ਹਾਂਜੀ ਦੋਸਤੋ, ਜੋ ਪਿੱਛੇ ਅਸੀਂ ਰੋਕ ਕੇ ਤੁਹਾਨੂੰ ਵੀਡੀਓ ਦਿਖਾਈ ਸੀ, ਉਹ ਛਾਉਣੀ ਦਾ ਏਰੀਆ ਸੀ। ਆਰਮੀ ਹੋਣ ਕਰਕੇ ਇਸ ਕਰਕੇ ਅਸੀਂ ਜ਼ਿਆਦਾ ਵੀਡੀਓ ਉੱਥੇ ਨਹੀਂ ਬਣਾ ਸਕੇ। ਤਾਂ ਉੱਥੇ ਹੋਰ ਵੀ ਕੁਛ ਬਹੁਤ ਕੁਛ ਸੀ ਵਿਊ ਪੁਆਇੰਟ ਦੇਖਣ ਲਈ, ਪਰ ਤੁਸੀਂ ਆਹ ਹੁਣ ਦੇਖੋ ਪਹਾੜਾਂ ਦਾ ਵਿਊ। ਅਤੇ ਇੱਧਰ ਚਾਰੇ ਪਾਸੇ ਦਰਖਤ ਤਾਂ ਕੀ, ਇੱਥੇ ਤਾਂ ਕੋਈ ਬੰਦਾ ਵੀ ਨਹੀਂ ਦਿਖਦਾ। ਜੇ ਕਿਤੇ ਦਰਖਤ ਹੋਵੇ ਤਾਂ ਉਹੀ ਗੱਲ ਆ ਜਾਂਦੀ ਆ ਵੀ ਥੋੜ੍ਹੀ ਆਸਾਨੀ ਵੀ ਹੋ ਜਾਂਦੀ ਹੈ ਲੋਕਾਂ ਦੇ ਰਹਿਣ ਲਈ। ਤਾਂ ਮੇਰੇ ਹਿਸਾਬ ਨਾਲ ਤਾਂ ਹੀ ਇੱਥੇ ਕੋਈ ਆਬਾਦੀ ਨਹੀਂ ਹੋਣੀ, ਕਿਉਂਕਿ ਦਰਖਤ ਹੈ ਨਹੀਂ, ਆਕਸੀਜਨ ਹੈ ਨਹੀਂ ਅਤੇ ਪਾਣੀ ਵੀ ਹੈ ਨਹੀਂ, ਅਤੇ ਪਾਣੀ ਤੋਂ ਬਿਨਾਂ ਤਾਂ ਕੋਈ ਜਾਨਵਰ, ਆਦਮੀ, ਇਨਸਾਨ ਕਿਵੇਂ ਰਹਿ ਸਕਦਾ? ਨਜ਼ਾਰੇ ਲੈਂਦੇ ਹੋਏ ਹਿਮਾਲਿਆ ਦੀਆਂ ਪਹਾੜੀਆਂ ਦਾ ਵਿਊ ਦਾ ਆਨੰਦ ਲਓ ਤੁਸੀਂ ਵੀ ਅਤੇ ਅਸੀਂ ਵੀ ਲੈਂਦੇ ਹਾਂ ਆਨੰਦ। ਦੇਖੋ ਬਾਈਕਰ ਕੋਲ ਦੀ ਲੰਘਦੇ ਆ। ਹੁਣ ਅਸੀਂ ਇਸ ਟਾਈਮ ਤਾਂ ਇਕੱਲੇ ਰਹਿ ਗਏ, ਜੋ ਸਾਡੇ ਨਾਲ ਪਿੱਛੋਂ ਚੱਲੇ ਸੀ ਬਾਈਕਰ ਉਹ ਅੱਗੇ ਕੁਛ ਨਿਕਲ ਗਏ, ਕੁਛ ਪਿੱਛੇ ਰਹਿ ਗਏ, ਕਿਉਂਕਿ ਪਹਿਲਾਂ ਤਾਂ ਅਸੀਂ ਗਰੁੱਪ ਬਣਾ ਕੇ ਚੱਲੇ ਸੀ। ਗਰੁੱਪ ਦੇ ਵਿੱਚ ਚੱਲਣਾ ਵਧੀਆ ਰਹਿੰਦਾ, ਕਿਉਂਕਿ ਕੋਈ ਮੁਸ਼ਕਲ ਆ ਜਾਂਦੀ। ਜਿੱਦਾਂ ਤੁਸੀਂ ਪਹਿਲਾਂ ਦੇਖਿਆ ਸੀ, ਇੱਕ ਦਾ ਬਾਈਕ ਪੈਂਚਰ ਹੋ ਗਿਆ ਸੀ ਅਤੇ ਸਾਰੇ ਇਕੱਠੇ ਸੀ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸੀ ਸਪਸਲੀ। ਇੱਥੋਂ ਲੇਹ ਰਹਿ ਗਿਆ ਸਾਨੂੰ ਪਚਵੰਜਾ ਸੱਠ ਕਿਲੋਮੀਟਰ ਰਹਿ ਗਿਆ। ਸਾਰੇ ਲੇਹ ਦੇ ਵਿੱਚ ਸਾਨੂੰ ਲਦਾਖ ਏਰੀਏ ਦੇ ਵਿੱਚ ਇੱਥੇ ਦਰਖਤ ਮਿਲੇ ਆ। ਆਹ ਦੇਖੋ ਹਰੇ ਬਾਈ, ਦੇਖ ਕੇ ਦਿਲ ਖੁਸ਼ ਹੋ ਗਿਆ ਸੀ। ਤਿੰਨ ਚਾਰ ਸੌ ਕਿਲੋਮੀਟਰ ਕੱਲ੍ਹ ਦਾ ਸਫ਼ਰ ਕਰ ਲਿਆ ਤੇ ਪਰ ਸਾਨੂੰ ਕਿਤੇ ਦਰਖਤ ਨਹੀਂ ਸੀ ਮਿਲਿਆ। ਉਹੀ ਲਾਲ ਪਹਾੜ, ਮਿੱਟੀ ਵਾਲੇ, ਬਰਫ਼ ਬਰਫ਼ ਤੋਂ ਬਿਨਾਂ ਕੁਛ ਨਹੀਂ ਸੀ ਮਿਲਿਆ। ਪਰ ਆਹ ਇੱਕ ਛੋਟਾ ਜਿਹਾ ਪਿੰਡ ਆ ਸਪਸਲੀ, ਉਹੀ ਘਰ ਆ, ਬਸ ਫਰਕ ਇਹ ਆ ਕਿ ਆਪਾਂ ਪਲੇਨ ਏਰੀਏ 'ਚ ਰਹਿੰਦੇ ਹਾਂ, ਇਹ ਪਹਾੜੀ ਏਰੀਏ 'ਚ ਰਹਿੰਦੇ ਆ। ਉਵੇਂ ਨੋਰਮਲ ਗੱਡੀਆਂ, ਉਹੀ ਇਨਸਾਨ ਆ ਜਿੱਥੇ ਕੁਛ ਰਹਿਣ ਵਾਲਾ ਹੁੰਦਾ। ਪਰ ਆਹ ਹਰਿਆਲੀ ਦੇਖ ਕੇ ਖੁਸ਼ੀ ਬਹੁਤ ਜ਼ਰੂਰ ਹੋਈ ਆ, ਕਿਉਂਕਿ ਜਿਉਂ ਜਦੋਂ ਘਰ ਤੋਂ ਚੱਲੇ ਅਸੀਂ ਲਦਾਖ ਏਰੀਏ 'ਚ ਵੜੇ ਆ, ਸਾਨੂੰ ਪੰਜ ਛੇ ਦਿਨ ਸੱਤ ਦਿਨ ਕੋਈ ਪਹਾੜ ਨਹੀਂ ਮਿਲਿਆ ਕੋਈ। ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸ ਕੇ ਹਟਿਆ, ਬਰਫ਼ ਬਰਫ਼ ਪਹਾੜਾਂ ਤੋਂ ਬਿਨਾਂ ਹੋਰ ਕੁਛ ਨਹੀਂ ਸੀ ਇੱਥੇ। ਇੱਥੋਂ ਰਹਿ ਗਿਆ ਲੇਹ ਚੁਰੰਜਾ ਕਿਲੋਮੀਟਰ। ਅਤੇ ਆਹ ਵਿਊ ਦੇਖੋ, ਵਿਊ ਕਿਹੜਾ ਹੈ, ਟਿੱਬੇ ਹੀ ਆ ਗਏ, ਕਿੱਧਰੋਂ ਸਮਝ ਨਹੀਂ ਆਉਂਦੀ। ਪਹਿਲਾਂ ਆਪਣੇ ਹਰੇ ਵਾਈ ਵਾਲੇ ਪਹਾੜ, ਦਰਖਤਾਂ ਵਾਲੇ ਪਹਾੜ ਆ ਗਏ, ਉਸ ਤੋਂ ਬਾਅਦ ਜਮਾਂ ਸੁੱਕੇ ਪਹਾੜ ਆ ਗਏ, ਫਿਰ ਲਾਲ ਪਹਾੜ ਆ ਗਏ, ਫਿਰ ਕਾਲੇ ਪਹਾੜ ਆ ਗਏ, ਫਿਰ ਉੱਦਾਂ ਦੇ ਬਰਫ਼ ਵਾਲੇ ਪਹਾੜ ਆ ਗਏ, ਫਿਰ ਉਹ ਸਾਹਮਣੇ ਭੂਰੇ ਪਹਾੜ ਆ ਗਏ, ਤੇ ਹੁਣ ਆਹ ਟਿੱਬੇ ਆ ਗਏ ਜਮਾਂ ਅੱਗੇ। ਦੇਖੋ ਉੱਧਰ ਲਾਲ ਪਹਾੜ ਵੀ ਦਿਖਦੇ ਆ ਤੁਹਾਨੂੰ। ਤੇ ਆਹ ਅੱਗੇ ਦਾ ਦੇਖੋ ਰਸਤਾ, ਆਹੀ ਰਸਤਾ ਜਿਹੜਾ ਸਾਨੂੰ ਨੇੜੇ ਹੀ ਹੈ, ਬਸ ਆਹ ਮਿਲਿਆ, ਨਹੀਂ ਤਾਂ ਆਫ ਰੋਡਿੰਗ ਹੀ ਆ ਜਿਵੇਂ ਤੁਸੀਂ ਦੇਖਿਆ। ਆਹ ਦੇਖੋ ਖੰਭੇ ਖੁੰਭੇ ਜਿਹੜੇ ਕਿਵੇਂ ਯਾਰ ਪਾਉਂਦੇ ਆ ਤਾਰਾਂ, ਦੇਖੋ ਇੱਧਰਲੇ ਖੰਭੇ ਤੋਂ ਉੱਧਰਲੇ ਖੰਭੇ ਤੱਕ ਇੰਨੇ ਡਿਸਟੈਂਸ ਦੇ ਵਿੱਚ ਤਾਰ ਪਾਉਣੀ ਬਹੁਤ ਔਖੀ ਹੈਗੀ। ਤੋਂ ਅਸੀਂ ਪਹੁੰਚ ਗਏ ਸੀ, ਸਿਟੀ ਆ ਕੋਈ ਲਦਾਖ ਲੇਹ ਦੇ ਵਿੱਚ, ਤੇ ਆਹ ਰੂਮ ਲਿਆ ਸੀ। ਦੋਸਤੋ ਦੇਖੋ ਆਹ ਹੈ ਨਾ ਪੁਰਾਣਾ ਵਿਰਸਾ, ਤੇ ਬੱਲਬ ਵੀ ਪੁਰਾਣੇ ਵਿਰਸੇ ਵਾਲਾ ਹੀ ਆ, ਜਿਹੜਾ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਹੁੰਦਾ ਸੀ। ਇਸ ਤੋਂ ਬਾਅਦ ਤਾਂ ਸੀ ਐਫ ਐਲ ਟਿਊਬਾਂ ਆਈਆਂ ਤੇ ਫਿਰ ਹੁਣ ਐਲ ਈ ਡੀ ਬੱਲਬ ਆਏ ਆ। ਤੇ ਆਹ ਦੇਖੋ ਬਾਰੀ ਵੀ ਉਹੀ ਚੀਜ਼ ਤੇ ਉਹੀ ਗੱਲਬਾਤ। ਉਧਰ ਦੇਖੋ ਚਾਦਰਾਂ ਵੀ ਉਵੇਂ ਪਾਈਆਂ ਤੇ ਮੰਜੇ ਵੀ ਲੱਗੇ ਹੋਏ ਆ, ਦੇਖ ਲਓ। ਲੈ ਮੰਜੇ ਵੀ ਉਹੀ ਆ ਪੁਰਾਣੇ ਤੇ ਸਾਰਾ ਕੁਝ ਇਹੀ ਆ। ਵਿਰਸਾ ਤਾਂ ਲਦਾਖ ਵਾਲਿਆਂ ਨੇ ਸਾਂਭ ਕੇ ਰੱਖਿਆ, ਆਪਣੇ ਵਾਲੇ ਤਾਂ ਭੁੱਲ ਹੀ ਗਏ ਵਿਰਸੇ ਨੂੰ। ਵਾਕਈ ਲਦਾਖ ਵਾਲੇ ਵਿਰਸਾ। ਦੇਖੋ ਇੱਧਰ ਸੁੱਚਾ ਆਉਂਦਾ ਕੁਛ ਯਾਦ? ਤੇ ਆਹ ਦੇਖ ਲਓ ਇੱਧਰ ਬਾਰੀਆਂ ਵਿੱਚ ਕੰਧ ਦੇ ਬਣੀਆਂ ਹੋਈਆਂ। ਵਾਕਈ ਸਿਰਾ ਗੱਲਬਾਤ ਆ। ਦੋਸਤੋ, ਫਿਰ ਆ ਵੀਡੀਓ ਖਤਮ ਕਰਦੇ ਹਾਂ ਅੱਜ ਦੀ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਨਵੀਂ ਸਵੇਰ ਨਾਲ ਕੱਲ੍ਹ ਨੂੰ। ਗੁੱਡ ਨਾਈਟ ਸਾਰੇ ਦੋਸਤਾਂ ਨੂੰ, ਮਿਲਦੇ ਆ ਫਿਰ ਕੱਲ੍ਹ ਨੂੰ ਸਵੇਰ।